ਹਾਂ, ਕੀ ਕਹਿ ਰਹੇ ਹੋ ਤੁਸੀਂ? ਕੀ ਕਹਿ ਰਹੇ ਹੋ ਤੁਸੀਂ?
ਅਗਰ ਮੈਂ ਬਾਹਰ ਨਾ ਗਈ, ਗਗਨ ਦੇ ਗਲ ਪੈ ਕੇ ਮਰ ਜਾਣਾ ਵਾ।
ਨਹੀਂ, ਮੇਰੇ ਗਲ ਪੈ ਕੇ।
ਇਸ ਬੰਦੇ ਨੇ ਮੈਨੂੰ ਬਾਹਰ ਨਹੀਂ ਭੇਜਿਆ। ਇਸ ਬੰਦੇ ਨੇ ਮੈਨੂੰ 10 ਮਹੀਨੇ ਇੱਥੇ ਰੱਖਿਆ।
ਹਾਂ।
ਠੀਕ ਆ?
ਹਾਂ।
ਫੁੱਦੂ ਬਣਾ ਕੇ ਚੋਦਦਾ ਰਿਹਾ।
ਅੱਛਾ।
10 ਮਹੀਨੇ।
ਠੀਕ।
10 ਮਹੀਨੇ, ਠੀਕ ਆ?
ਠੀਕ ਹੈ।
ਤੇ ਉਸ ਤੋਂ ਬਾਅਦ ਲਾਰੇ ਲਾਉਂਦਾ ਰਿਹਾ, ਮੈਂ ਤੈਨੂੰ ਅੱਜ ਭੇਜਦਾ, ਕੱਲ ਭੇਜਦਾ, ਪਰਸੋਂ ਭੇਜਦਾ। France ਦੇ ਵੀਜ਼ੇ ਕਰਵਾਉਂਦਾ ਕਰਵਾ ਕੇ ਅਰਮੀਨੀਆ ਤੋਂ ਮੈਨੂੰ ਬੁਲਾਇਆ। ਠੀਕ ਹੈ?
ਠੀਕ ਹੈ।
ਅਰਮੀਨੀਆ ਤੋਂ ਮੇਰੀ ਟਿਕਟ ਕਰਾਈ ਵੀ ਆ ਜਾ, ਤੈਨੂੰ ਵੀਕਲੀ ਤੇਰਾ ਵੀਜ਼ਾ ਹੋ ਜੂ।
ਹਾਂ।
ਵੀਕਲੀ ਮੇਰਾ ਵੀਜ਼ਾ ਨਹੀਂ ਕਰਵਾਇਆ ਨੇ।
ਠੀਕ ਹੈ।
ਠੀਕ ਆ? ਇਸ ਤੋਂ ਵਧੀਆ ਤਾਂ ਮੈਂ ਉੱਥੇ ਸਹੀ ਸੀ।
ਅੱਛਾ, ਤੇ 10 ਮਹੀਨੇ ਤੁਹਾਡੇ ਘਰ ਗਗਨ ਨੇ ਪੈਸੇ ਨਹੀਂ ਪਾਏ ਕੋਈ?
ਕਿਹੜਾ ਪੈਸਾ ਪਾਇਆ?
ਕੋਈ ਪੈਸਾ ਨਹੀਂ ਪਾਇਆ?
ਕੁਛ ਨਹੀਂ ਪਾਇਆ।
ਅੱਛਾ।
ਕੋਈ ਪੈਸਾ ਨਹੀਂ ਪਾਇਆ, ਕੁਛ ਨਹੀਂ ਪਾਇਆ। ਇਸ ਤੋਂ ਵਧੀਆ ਤਾਂ ਮੈਂ ਉਦੋਂ ਠੀਕ ਸੀ ਜਦੋਂ 2.5 ਲੱਖ ਮਿਲ ਰਿਹਾ ਸੀ ਮੈਨੂੰ।
ਠੀਕ ਹੈ। ਤੇ ਗਗਨ ਨੇ 10 ਮਹੀਨੇ ਤੁਹਾਨੂੰ ਕੋਈ ਪੈਸਾ ਨਹੀਂ ਦਿੱਤਾ?
ਕੀ ਦਿੱਤਾ? 5, 7 ਜੇ ਵੋ।
ਮਤਲਬ 2.5-3 ਲੱਖ ਰੁਪਏ ਉਹਨੇ ਦਿੱਤਾ ਨਹੀਂ?
ਢਾਈ ਤਿੰਨ ਤਾਂ ਬਹੁਤ ਜ਼ਿਆਦਾ ਬਣਾ ਰਿਹਾ ਤੂੰ।
ਅੱਛਾ, ਕਿੰਨੇ ਕਿੰਨੇ ਦਿੱਤੇ? ਚਲੋ ਉਹ ਦੱਸ ਦਿਓ ਕਿੰਨੇ ਦਿੱਤੇ।
ਲੱਖ ਲੱਖ, 1 ਲੱਖ 80 ਕਾ ਮਸਾਂ ਬਸ।
ਕਿੰਨੇ? 1 ਲੱਖ?
1 80।
1,80,000 ਰੁਪਏ।
80 ਵੀ ਨਹੀਂ ਹੋਣਾ, 65 70 ਕੁ ਤੱਕ ਆ।
1,70,000 ਉਹਨੇ ਦੇ ਦਿੱਤਾ ਤੁਹਾਨੂੰ ਗਗਨ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਉਹਦੇ ਨਾਲ
ਆਪਣੀ ਨਿਊਜ਼ ਨਾ ਨਾ ਐਗਰੀ ਕਰੋ।
ਨਹੀਂ, ਉਹਦੇ ਤੁਸੀਂ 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 ਗਗਨ ਨਾਲ ਰਹਿ ਰਹੇ ਹੋ, ਸਾਰਾ ਰਹਿਣ ਖਾਣ ਪੀਣ ਦਾ ਖਰਚਾ ਉਹ ਕਰ ਰਿਹਾ।
ਇੱਧਰ ਸੁਣੋ, ਵੀਡੀਓ ਮੇਰੀ ਬਣ ਰਹੀ ਹੈ, ਤੇਰੀ ਨਹੀਂ ਬਣ ਰਹੀ। ਤੇ ਕਰ ਰਿਹਾ ਫਿਰ ਤਾਂ ਗਗਨ ਦਾ ਮੈਂ ਨਹੀਂ ਕਰ ਰਹੀ? ਕੱਪੜਾ ਲੀੜਾ ਸਭ ਕੁਝ, ਰੋਟੀ ਪਾਣੀ ਸਭ ਕੁਝ, ਪ੍ਰੈਸ ਵਗੈਰਾ, ਲੌੜਾ ਲਸਣ ਸਾਰਾ ਉਹ ਕੌਣ ਕਰ ਰਿਹਾ?
ਨਹੀਂ। ਨਹੀਂ, ਮੈਂ ਜਿਹੜੀ ਗੱਲ ਕਹਿ ਰਿਹਾ ਵੀ ਉਹ ਤੁਹਾਨੂੰ, ਤੁਸੀਂ ਸਮਝ ਨਹੀਂ ਰਹੇ।
ਆਪਣੀ ਗਗਨ ਨੂੰ ਅੱਗੇ ਅੱਗੇ ਰੱਖ ਰਿਹਾ ਵਾ।
ਮਤਲਬ ਕਿ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਆਉਣ ਦਿੱਤੀ ਉਹਨੇ?
ਤੇ ਪ੍ਰੋਬਲਮ ਹੀ ਪ੍ਰੋਬਲਮ ਹੈ ਜਿੰਨਾ ਤੱਕ ਮੇਰਾ ਬਾਹਰਲਾ ਨਹੀਂ ਬਣਦਾ, ਮੈਂ ਪ੍ਰੋਬਲਮ ਵਿੱਚ ਹੀ ਪ੍ਰੋਬਲਮ ਆ।
ਆ ਜਿਹੜੀਆਂ ਤੁਸੀਂ ਆ ਜਿਹੜੀਆਂ
ਆ ਜਿਹੜੀਆਂ ਤੁਸੀਂ ਇੰਟਰਰਪਸ਼ਨਸ ਦੇਖ ਰਹੇ ਹੋ, ਇਹ ਸਾਰੀਆਂ ਗਗਨ ਖੋਸਲਾ ਦੇ ਐਂਟਰੀ ਨੇ।
ਆ ਤੁਸੀਂ ਮੁੰਦੀਆਂ ਪਾਈਆਂ ਹੋਈਆਂ, ਇਹ ਗਗਨ ਨੇ ਲੈ ਕੇ ਦਿੱਤੀਆਂ। ਆ ਤੁਸੀਂ ਬਾਲੀਆਂ ਪਾਈਆਂ ਹੋਈਆਂ, ਇਹ ਗਗਨ ਨੇ ਲੈ ਕੇ ਦਿੱਤੀਆਂ।
ਮੁੰਦੀਆਂ ਪਾਈਆਂ ਹੋਈਆਂ, ਕੋਈ ਗੱਲ ਨਹੀਂ, ਹਾਂ।
ਇਹ ਗਗਨ ਨੇ ਲੈ ਕੇ ਦਿੱਤੀਆਂ। ਇਹ ਗਗਨ ਨੇ ਲੈ ਕੇ ਦਿੱਤੀਆਂ ਤੁਹਾਨੂੰ?
ਗਗਨ ਨੇ ਨਹੀਂ ਲੈ ਕੇ ਦਿੱਤੀ। ਇਹ ਵੀ ਮੈਂ ਦੱਸ ਦਿੰਦੀ ਆ ਕਿੱਥੋਂ ਆਈਆਂ ਸੀ।
ਹਾਂ।
ਜਦੋਂ ਗਗਨ ਦੇ ਪਾਪਾ ਦਾ ਐਕਸੀਡੈਂਟ ਹੋਇਆ ਸੀ ਨਾ, 15 ਦਿਨ ਸਾਂਭਿਆ ਸੀ ਉਹ ਮੈਂ।
ਹਾਂ। ਹਾਂ।
ਠੀਕ ਹੈ?
ਹਾਂ।
ਉੱਥੋਂ ਮਿਲਿਆ ਸੀ ਮੈਨੂੰ 15,000 ਇਹ।
ਅੱਛਾ।
ਹਾਂ, ਹਾਲੇ 1500 ਰੁਪਏ ਦੇਣਾ ਤਾਂ ਦੇ ਦਿਓ, ਰਹਿੰਦਾ।
ਅੱਛਾ, ਠੀਕ ਹੈ। ਮਤਲਬ ਹੁਣ ਜੇ ਤੁਹਾਡਾ ਬਾਹਰ ਦਾ ਨਹੀਂ ਬਣਿਆ?
ਬਾਹਰ ਦਾ ਨਹੀਂ ਬਣਿਆ, ਮੈਂ ਦੱਸਦੀ, 2 ਸਾਲ ਮੈਂ ਘਰੋਂ ਨਿਕਲੀ ਹੋਈ। ਮੈਂ ਕੁਛ ਕਰ ਦੇਣਾ ਤੇ ਫਸਣਾ ਗਗਨ ਨੇ ਆ, ਕਿਉਂਕਿ ਇਹਨੇ ਮੇਰਾ ਬਣਾਇਆ ਨਹੀਂ।
ਅੱਛਾ, ਗਗਨ ਨੂੰ ਕਿੰਨੇ ਪੈਸੇ ਦੇ ਰਹੇ ਹੋ ਤੁਸੀਂ ਕੰਮ ਬਣਾਉਣ ਦੇ?
ਆਹ ਦੇ ਰਹੇ ਗਗਨ ਨੂੰ।
ਨਹੀਂ, ਜਦ ਤੁਸੀਂ ਨਹੀਂ, ਜਦ ਤੁਸੀਂ ਗਗਨ ਜਦ ਤੁਸੀਂ ਗਗਨ ਨੂੰ
ਕਿਉਂ ਦਵਾਂਗੇ? ਕਿਉਂ ਦਵਾਂਗੇ? ਜੇ ਇੱਕ ਮਿੰਟ, ਜਦੋਂ ਮੈਂ ਸਟਾਰਟਿੰਗ ਚ ਆਈ ਸੀ, ਗਗਨ ਨਾਲ ਗੱਲ ਹੋਈ ਸੀ 3.5 ਲੱਖ ਰੁਪਏ ਦੀ। ਠੀਕ ਆ? 3.5 ਲੱਖ ਰੁਪਏ ਮੰਗਿਆ ਸੀ ਤੂੰ ਆਪਣੇ ਮੂੰਹੋਂ, ਤੈਨੂੰ ਕਿਹਾ ਸੀ 3.5 ਲੱਖ ਰੁਪਏ।
3.5 ਲੱਖ ਚ ਕੰਮ ਨਹੀਂ ਹੁੰਦਾ ਜੀ, ਵੀਜ਼ਾ ਲੱਗਦਾ ITALY ਦਾ।
ਵੀਜ਼ਾ ਲੱਗਦਾ, ਚਾਹੇ 7 ਲੱਖ ਦਾ, ਚਾਹੇ 6 ਲੱਖ ਦਾ। ਇਹ ਤੁਸੀਂ ਆਪਣੇ ਜ਼ਬਾਨ ਚੋਂ ਗੱਲ ਕੱਢੀ ਸੀ ਸਾਢੇ ਤਿੰਨ ਲੱਖ
ਨਹੀਂ ਹੋਣਾ ਜੀ, 8 ਲੱਖ ਰੁਪਇਆ ਲੱਗੇਗਾ ਜੀ।
ਠੀਕ ਹੈ ਜੀ, 8 ਲੱਖ ਰੁਪਏ ਗਗਨ ਨੂੰ ਦੇ ਦੋਗੇ, ਤੁਹਾਡਾ ਫਰਾਂਸ ਦਾ ਵੀਜ਼ਾ ਜਾਂ ਇਟਲੀ ਦਾ ਵੀਜ਼ਾ ਲੱਗ ਜਾਏਗਾ। ਜੇ ਤੁਸੀਂ ਪੈਸੇ ਨਹੀਂ ਦੋਗੇ, ਫਿਰ ਗਗਨ ਇਟਲੀ ਦਾ ਵੀਜ਼ਾ ਕਿੱਥੋਂ ਲਵਾਏਗਾ, ਇਹ ਦੱਸੋ।
ਤੇ ਗਗਨ ਨੇ ਜਿਹੜੇ ਫਿਰ 10 ਮਹੀਨੇ ਰਿਲੇਸ਼ਨਸ਼ਿਪ ਚ ਰਿਹਾ ਵਾ, ਫਿਰ ਉਹਦਾ ਮੁੱਲ ਪਾਓ।
ਦੱਸੋ।
ਕਰੋੜਾਂ 'ਚ ਵੀ ਨਹੀਂ ਪੈਂਦਾ।
ਕੀ ਚਾਹੁੰਦੇ ਹੋ ਤੁਸੀਂ?
ਦੇ 50 ਲੱਖ।
ਅੱਛਾ।
ਮੈਂ ਆਪਣਾ ਵੀਜ਼ਾ ਆਪ ਹੀ ਕਰਵਾ ਲੂੰਗੀ।
ਓਕੇ, 50 ਲੱਖ ਮੰਗਦੇ ਹੋ। ਜੇ ਗਗਨ 50 ਲੱਖ ਨਹੀਂ ਦਿੰਦਾ ਫਿਰ, ਬਾਹਰ ਦਾ ਵੀ ਨਹੀਂ ਕਰਾਂਦਾ ਫਿਰ?
ਫਿਰ ਉਹ ਟਾਈਮ ਦੱਸੂਗਾ, ਕੋਈ ਗੱਲ ਨਹੀਂ।
ਮਤਲਬ ਤੁਸੀਂ ਗਗਨ ਨੂੰ ਸਿੱਧੀ ਧਮਕੀ ਦੇ ਰਹੇ ਹੋ, ਗਗਨ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ।
ਏਦਾਂ ਹੀ ਸਮਝ ਲਓ।
ਅੱਛਾ, ਤੁਸੀਂ ਗਗਨ ਨੂੰ ਮਤਲਬ ਹੁਣ ਬਲੈਕਮੇਲ ਕਰਦੇ ਪਏ ਹੋ।
ਬਲੈਕਮੇਲ ਕਾਹਦਾ ਬਲੈਕਮੇਲ ਇਸ ਚੀਜ਼ 'ਚ?
ਦੱਸੋ ਫਿਰ, ਜੇ ਗਗਨ ਮੰਨ ਲਓ ਬਾਹਰ ਦਾ ਤੁਹਾਡਾ ਨਹੀਂ ਕਰਾਂਦਾ, ਤੁਹਾਨੂੰ ਪੈਸੇ ਨਹੀਂ ਦਿੰਦਾ।
10 ਮਹੀਨੇ ਗਗਨ ਨੇ ਨਹੀਂ ਰੱਖਿਆ, ਨਜ਼ਾਰੇ ਨਹੀਂ ਲਏ ਗਗਨ ਨੇ।
ਅੱਛਾ।
ਚੋਦਦਾ ਨਹੀਂ ਰਿਹਾ ਗਗਨ।
ਅੱਛਾ। ਤੇ ਉਹਦਾ ਫਿਰ ਕੀ ਭਾਲਦੇ ਕੀ ਹੋ, ਜੇ ਅਗਲਾ ਤੁਹਾਨੂੰ 5-6 ਲੱਖ ਰੁਪਏ ਦੇ ਰਿਹਾ ਹੋਵੇ ਫਿਰ?
ਨਾ ਨਾ, 5-6 ਲੱਖ, ਮੈਨੂੰ 5-6 ਲੱਖ ਦਾ ਨਹੀਂ, ਮੈਂ ਬਾਹਰ ਜਾਣਾ।
ਜੇ ਉਹਦਾ ਸੈਟਅਪ ਨਾ ਹੋਵੇ ਕੋਈ ਬਾਹਰ ਦਾ, ਫਿਰ ਦੱਸੋ।
ਕਿਉਂ ਨਾ ਹੋਵੇ? ਫਿਰ ਲੱਛਣ ਵੀ ਨਹੀਂ ਸਹੀ ਉਹਦੇ।
ਨਹੀਂ, ਤੁਸੀਂ ਛੱਡੋ ਨਾ, ਚਲੋ ਜੇ ਵੀਜ਼ਾ ਨਹੀਂ ਕਰਾ ਰਿਹਾ, ਤੁਹਾਨੂੰ ਕੁਝ ਅਮਾਉਂਟ ਤਾਂ ਦੇ ਰਿਹਾ 5-6 ਲੱਖ ਰੁਪਏ।
ਅਮਾਉਂਟ ਦੀ ਮਾਰੋ ਬੁੰਡ ਤੁਸੀਂ।
ਤੁਸੀਂ ਕਿੰਨੇ ਭਾਲਦੇ ਹੋ ਪੈਸੇ, ਇਹ ਦੱਸੋ।
12 ਲੱਖ।
ਅੱਛਾ, 12 ਲੱਖ ਰੁਪਏ ਦੇ ਕੇ ਤੁਹਾਡਾ ਗਗਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੋਏਗਾ। ਤੁਸੀਂ ਗਗਨ ਨੂੰ ਮਤਲਬ ਕਿ ਠੀਕ ਹੈ।
ਟਾਟਾ। 12 ਲੱਖ ਦੇ ਦੇ, ਚੱਲ ਠੀਕ ਆ, ਤੇਰਾ ਮੇਰੇ ਨਾਲ ਕਾਟਾ ਵਾ।
ਅੱਛਾ, 12 ਲੱਖ ਚੋਂ ਕਿ ਜਿਹੜੇ ਪਹਿਲਾਂ ਉਹਨੇ ਥੋੜੇ ਬਹੁਤ ਦਿੱਤੇ, ਉਹ ਕੱਟ ਦੋ ਨਾ।
ਕੁਛ ਨਹੀਂ ਕੱਟਿਆ ਜਾਣਾ, ਕੁਛ ਵੀ।
ਅੱਛਾ।
12 ਲੱਖ ਦੇ ਦੇ, ਬਸ ਗੱਲ ਖਤਮ।
ਜੇ ਗਗਨ ਤੁਹਾਨੂੰ 12 ਲੱਖ ਦੇ ਦੇਗਾ, ਫਿਰ ਤੁਸੀਂ ਗਗਨ ਤੇ ਕੋਈ ਐਕਸ਼ਨ ਨਹੀਂ ਲਓਗੇ, ਹੈਂ?
ਹੁਣ ਤੱਕ ਤਾਂ ਚੋਦੀ ਦੇ ਐਕਸ਼ਨ ਲਿਆ ਨਾ ਮੈਂ ਕੋਈ।
ਨਹੀਂ, ਉਹੀ ਆਪਾਂ ਗੱਲ ਕਰ ਰਹੇ ਹਾਂ ਨਾ ਵੀ ਜੇ ਗਗਨ ਤੁਹਾਨੂੰ 12 ਲੱਖ ਨਹੀਂ ਦੇ ਦੇਗਾ ਤੇ ਤੁਸੀਂ ਫਿਰ ਉੱਤੇ ਕੋਈ ਐਕਸ਼ਨ ਨਹੀਂ ਲਓਗੇ ਨਾ?
ਐਕਸ਼ਨ ਮੈਂ ਹੁਣ ਕਿੰਨੇ ਕੁ ਐਕਸ਼ਨ ਲੈ ਲਏ?
ਅਸੀਂ ਜਿਹੜੀ ਗੱਲ ਪੁੱਛ ਰਹੇ ਹਾਂ, ਉਹਦਾ ਜਵਾਬ ਦਿਓ ਤੁਸੀਂ।
ਇਹ ਭੁਲੇਖਾ ਕੱਢੋ ਆਪਦਾ। ਐਕਸ਼ਨ, ਚੋਦੀ ਦੇ ਐਕਸ਼ਨ ਦਾ।
ਨਹੀਂ, ਜੇ ਗਗਨ 12 ਲੱਖ
ਮੈਨੂੰ ਕੀ ਲੋੜ ਐਕਸ਼ਨ ਲੈਣ ਦੀ?
ਮਤਲਬ ਜੇ 12 ਲੱਖ ਦੇ ਦੇਗਾ, ਫਿਰ ਤੁਸੀਂ ਕੁਝ ਨਹੀਂ ਕਰੋਗੇ ਉਹਦਾ ਮਾੜਾ। ਜੇ ਉਹ ਨਹੀਂ ਦੇਗਾ, ਫਿਰ ਉਹਦਾ ਮਾੜਾ ਕਰੋਗੇ।
ਮੈਂ ਕਿਉਂ ਕਰਨਾ? ਨਹੀਂ ਵੀ ਦਊਗਾ, ਮੇਰੇ ਨਾਲ ਗੱਲ ਕਲੀਅਰ ਕਰ ਦੇ ਬਸ।
ਅੱਛਾ।
ਸਾਫ਼ ਗੱਲ।
ਫਿਰ ਮਤਲਬ ਜੇ ਉਹ ਨਹੀਂ ਦੇਗਾ ਤਾਂ ਤੁਸੀਂ ਉਹਨੂੰ ਕੁਝ ਨਹੀਂ ਕਹੋਗੇ, ਉੱਤੇ ਕੋਈ ਐਲੀਗੇਸ਼ਨ ਨਹੀਂ ਲਾਓਗੇ, ਉਹਨੂੰ ਫਸਾਓਗੇ ਨਹੀਂ ਕਿਸੇ ਝੂਠੇ ਕੇਸ 'ਚ?
ਮੈਂ ਨਹੀਂ ਕਿਸੇ ਫਸਾਉਣਾ, ਨਾ ਮੈਨੂੰ ਲੋੜ ਆ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।